ਰਹੇ ਹੋ SurreyNews ਤੇ ਮੈਂ ਹਾਂ ਗੁਰਬਾਜ ਸਿੰਘ ਬਰਾੜ। ਵੈਨਕੂਵਰ ਵਿੱਚ ਬੱਬੂ ਮਾਨ ਦਾ ਸ਼ੋਅ ਮੁਲਤਵੀ ਹੋ ਗਿਆ। ਬੱਬੂ ਮਾਨ ਦਾ 3 ਮਈ ਨੂੰ ਵੈਨਕੂਵਰ ਦੇ ਰੋਜਰਜ਼ ਅਰੀਨਾ ਵਿਖੇ ਸ਼ੋਅ ਹੋਣ ਜਾ ਰਿਹਾ ਸੀ। ਬੱਬੂ ਮਾਨ ਦੇ ਪ੍ਰਬੰਧਕਾਂ ਵੱਲੋਂ ਇਸ ਦੀਆਂ ਪੂਰੀਆਂ ਤਿਆਰੀਆਂ ਖਿੱਚੀਆਂ ਹੋਈਆਂ ਗਈਆਂ ਸਨ, ਪਰੰਤੂ ਅਚਾਨਕ ਇਹ ਸ਼ੋਅ ਰੱਦ ਕਰਨਾ ਪਿਆ। ਬੱਬੂ ਮਾਨ ਨੇ ਖੁਦ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਸ਼ੋਅ ਨੂੰ ਮੁਲਤਵੀ ਕਰਨ ਦਾ ਐਲਾਨ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ, ਭੈਣਾਂ, ਬਜ਼ੁਰਗਾਂ ਨੂੰ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਮਈ 'ਚ ਕੈਨੇਡਾ ਟੂਰ ਸ਼ੁਰੂ ਹੋ ਰਿਹਾ ਸੀ। ਸਾਡੇ ਅੱਧੇ ਤੋਂ ਜ਼ਿਆਦਾ ਜਿਹੜੇ ਮਿਊਜ਼ੀਸ਼ੀਅਨ ਆ, ਉਹਨਾਂ ਦੇ ਵੀਜ਼ੇ ਅਜੇ ਆਏ ਨਹੀਂ। ਸ਼ਾਇਦ ਕੈਨੇਡਾ 'ਚ ਇਲੈਕਸ਼ਨਾਂ ਸੀ, ਇਸ ਕਰਕੇ ਡਿਲੇ ਹੋ ਗਏ। ਕੰਪਨੀ ਨਾਲ ਸਾਡੀ ਟੀਮ ਨੇ ਮਸ਼ਵਰਾ ਕੀਤਾ ਕਿ ਸ਼ੋਅ ਅਸੀਂ ਅੱਗੇ ਕਰੀਏ। ਜੂਨ ਦੇ ਮਹੀਨੇ ਸ਼ਹੀਦੀ ਦਿਹਾੜੇ ਹੁੰਦੇ ਨੇ, ਤਾਂ ਸਾਨੂੰ ਜੁਲਾਈ 'ਚ ਸਾਰੇ ਹਾਲਸ ਦੀਆਂ ਜਿਹੜੀਆਂ ਡੇਟਾਂ ਉਹ ਮਿਲ ਗਈਆਂ। ਤੁਹਾਡਾ ਹਰ ਕਦਮ ਸਿਰ ਮੱਥੇ, ਸਾਡਾ ਹਰ ਸਾਹ ਤੁਹਾਡੇ ਚਰਨੀਂ। ਛੋਟੀ ਜਿਹੀ ਬੇਨਤੀ ਸਾਡੀ ਕਬੂਲ ਕਰਿਓ ਤੇ ਅਸੀਂ ਹੁਣ ਇਹ ਜਿਹੜਾ ਟੂਰ ਹੈ ਜੁਲਾਈ ਦੇ ਮਹੀਨੇ ਕਰਾਂਗੇ। ਆਜੋ ਫਿਰ ਇਕੱਠੇ ਹੋ ਕੇ ਲਾ ਦਈਏ ਰੌਣਕਾਂ। ਸਤਿ ਸ਼੍ਰੀ ਅਕਾਲ।
ਆਪਣੀ ਟੀਮ ਦੇ ਕੁਝ ਮੈਂਬਰਾਂ ਨੂੰ ਵੀਜ਼ੇ ਨਾ ਮਿਲਣ ਨੂੰ ਇਸ ਸ਼ੋਅ ਦੇ ਮੁਲਤਵੀ ਹੋਣ ਦਾ ਕਾਰਨ ਦੱਸਿਆ। ਬੱਬੂ ਮਾਨ ਨੇ ਕਿਹਾ ਕਿ ਕੈਨੇਡਾ ਦੇ ਵਿੱਚ ਫੈਡਰਲ ਚੋਣਾਂ ਹੋ ਰਹੀਆਂ ਸਨ, ਇਸ ਕਰਕੇ ਹੋ ਸਕਦਾ ਉਹਨਾਂ ਦੀ ਟੀਮ ਦੇ ਕੁਝ ਮੈਂਬਰਾਂ ਨੂੰ ਵੀਜ਼ੇ ਮਿਲਣ ਵਿੱਚ ਦੇਰੀ ਹੋਈ ਹੋਵੇ। ਕਈ ਵਾਰ ਵੀਜ਼ੇ ਮਿਲਣ ਵਿੱਚ ਦੇਰੀ ਹੋ ਜਾਂਦੀ ਹੈ, ਪਰੰਤੂ ਬੱਬੂ ਮਾਨ ਖੁਦ ਕੈਨੇਡਾ ਦੇ ਪੱਕੇ ਵਸਨੀਕ ਨੇ। ਉਹ ਸਮੇਂ-ਸਮੇਂ ਤੇ ਕੈਨੇਡਾ ਆਉਂਦੇ ਰਹਿੰਦੇ ਨੇ। ਉਹਨਾਂ ਦੇ ਪਹਿਲਾਂ ਵੀ ਇੱਥੇ ਕੈਨੇਡਾ ਦੇ ਵਿੱਚ ਬਹੁਤ ਹੀ ਸਫਲ ਸ਼ੋਅ ਹੋ ਚੁੱਕੇ ਨੇ। ਬੱਬੂ ਮਾਨ ਦਾ ਇਹ 3 ਮਈ ਨੂੰ ਪਰਸੋਂ ਵੈਨਕੂਵਰ ਦੇ ਰੋਜਰਜ਼ ਅਰੀਨਾ ਵਿਖੇ ਸ਼ੋਅ ਹੋਣਾ ਸੀ, ਜਿਸ ਨੂੰ ਹੁਣ ਮੁਲਤਵੀ ਕਰ ਦਿੱਤਾ ਗਿਆ ਹੈ। ਸ਼ੋਅ ਦੇ ਮੁਲਤਵੀ ਹੋਣ ਦਾ ਕਾਰਨ ਉਸ ਦੀ ਟੀਮ ਦੇ ਕੁਝ ਮੈਂਬਰਾਂ ਨੂੰ ਵੀਜ਼ੇ ਨਾ ਮਿਲਣਾ ਦੱਸਿਆ ਗਿਆ ਹੈ। ਬੱਬੂ ਮਾਨ ਨੇ ਖੁਦ ਕਿਹਾ ਕਿ ਜੂਨ ਦੇ ਮਹੀਨੇ ਸ਼ਹੀਦਾਂ ਦੇ ਦਿਹਾੜੇ ਮਨਾਏ ਜਾਂਦੇ ਨੇ, ਇਸ ਕਰਕੇ ਉਹ ਆਪਣਾ ਸ਼ੋਅ ਜੂਨ ਮਹੀਨੇ ਨਹੀਂ ਕਰਨਾ ਚਾਹੁਣਗੇ। ਅਗਲੀਆਂ ਤਰੀਕਾਂ ਜੁਲਾਈ ਦੇ ਮਹੀਨੇ ਦੀਆਂ ਲਈਆਂ ਜਾ ਰਹੀਆਂ ਨੇ। ਉਹਨਾਂ ਨੇ ਆਪਣੀ ਟੀਮ ਦੇ ਕੁਝ ਮੈਂਬਰਾਂ ਤੇ ਵੈਨਕੂਵਰ ਵਿੱਚ ਵਸਦੇ ਆਪਣੇ ਕੁਝ ਪੁਰਾਣੇ ਬੇਲੀਆਂ ਤੇ ਹੋਰ ਪ੍ਰਬੰਧਕਾਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਇਹ ਫੈਸਲਾ ਲਿਆ। ਅੱਜ ਹੀ SurreyNews ਦੀ ਉਹਨਾਂ ਦੇ ਇੱਕ ਪੁਰਾਣੇ ਦੋਸਤ ਬਲਜਿੰਦਰ ਸੰਘਾ ਨਾਲ ਗੱਲਬਾਤ ਹੋ ਰਹੀ ਸੀ, ਜਿਸ ਨੇ ਇਹ ਦੱਸਿਆ ਕਿ ਸ਼ਾਇਦ 20 ਜੁਲਾਈ ਨੂੰ ਅਗਲੀ ਤਰੀਕ ਤੈਅ ਕੀਤੀ ਜਾ ਸਕਦੀ ਹੈ। ਬੱਬੂ ਮਾਨ ਦਾ ਅਗਲਾ ਸ਼ੋਅ 20 ਜੁਲਾਈ ਨੂੰ ਹੋ ਸਕਦਾ ਹੈ। ਇਸ ਕੈਨੇਡਾ ਸ਼ੋਅ ਦੇ ਸਾਰੇ ਟੂਰ ਪ੍ਰੋਗਰਾਮ ਦੀ ਸ਼ੁਰੂਆਤ ਵੈਨਕੂਵਰ ਵਾਲੇ ਸ਼ੋਅ ਤੋਂ ਹੋਣੀ ਸੀ। ਬੱਬੂ ਮਾਨ ਦੇ ਫੈਨਜ਼ ਨੂੰ ਇਸ ਦਾ ਚਾਅ ਚੜ੍ਹਿਆ ਹੋਇਆ ਸੀ। ਬੱਬੂ ਮਾਨ ਦੇ ਕੁਝ ਪੁਰਾਣੇ ਬੇਲੀਆਂ ਅਤੇ ਜਾਣਕਾਰਾਂ ਵੱਲੋਂ ਪਿਛਲੇ ਦਿਨੀਂ ਡੈਲਟਾ ਸਰੀ ਵਿਖੇ ਬੱਬੂ ਮਾਨ ਦੀਆਂ ਟਿਕਟਾਂ ਵੇਚਣ ਲਈ ਇੱਕ ਦਫ਼ਤਰ ਦਾ ਉਦਘਾਟਨ ਵੀ ਕੀਤਾ ਗਿਆ ਸੀ, ਜਿਸ ਵਿੱਚ ਉੱਘੇ ਗੀਤਕਾਰ ਜਸਵੀਰ ਗੁਣਾ ਚੌਰੀਆ ਤੇ ਹੋਰ ਬਹੁਤ ਸਾਰੇ ਸ਼ਹਿਰ ਦੇ ਪਤਵੰਤੇ ਸੱਜਣ ਪਹੁੰਚੇ ਹੋਏ ਸਨ, ਪਰੰਤੂ ਅੱਜ ਇਹਨਾਂ ਪ੍ਰਬੰਧਕਾਂ ਵੱਲੋਂ ਵੀ ਸ਼ੋਅ ਦੇ ਕੈਂਸਲ ਹੋ ਜਾਣ ਦੀ ਪੁਸ਼ਟੀ ਕੀਤੀ ਗਈ ਹੈ। ਅਗਲੀਆਂ ਤਰੀਕਾਂ ਦਾ ਐਲਾਨ ਜਲਦੀ ਕੀਤਾ ਜਾਏਗਾ। 20 ਜੁਲਾਈ ਦੀ ਤਰੀਕ ਵੈਨਕੂਵਰ ਵਾਲੇ ਸ਼ੋਅ ਦੀ ਰੱਖੀ ਜਾ ਸਕਦੀ ਹੈ। ਫਿਲਹਾਲ ਵੈਨਕੂਵਰ ਵਿੱਚ ਵਸਦੇ ਬੱਬੂ ਮਾਨ ਦੇ ਫੈਨਸ ਦੇ ਵਿੱਚ ਥੋੜ੍ਹੀ ਨਿਰਾਸ਼ਾ ਦੇਖਣ ਨੂੰ ਮਿਲ ਰਹੀ ਹੈ, ਪਰੰਤੂ ਜਲਦੀ ਹੀ ਜਦੋਂ ਪ੍ਰਬੰਧਕਾਂ ਵੱਲੋਂ ਨਵੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਤਾਂ ਬੱਬੂ ਮਾਨ ਕੈਨੇਡਾ ਦੇ ਵਿੱਚ ਫਿਰ ਤੋਂ ਆਪਣੇ ਫੈਨਸ ਨੂੰ ਆਪਣੇ ਗੀਤਾਂ ਦੇ ਨਾਲ ਸਰਸ਼ਾਰ ਕਰਨ ਦੇ ਲਈ ਜ਼ਰੂਰ ਪਹੁੰਚਣਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਭਲਕੇ ਸਰੀ ਸ਼ਹਿਰ ਦੇ ਵਿੱਚ ਪ੍ਰਸਿੱਧ ਗਜ਼ਲ ਕਲਾਕਾਰ, ਪਟਿਆਲਾ ਘਰਾਣੇ ਦੇ ਉਸਤਾਦ ਗਾਇਕ ਕਲਾਕਾਰ ਗੁਲਾਮ ਅਲੀ ਖਾਨ ਸਾਹਿਬ ਦਾ ਇੱਕ ਸ਼ੋਅ ਆਯੋਜਿਤ ਕੀਤਾ ਜਾ ਰਿਹਾ ਹੈ। ਉਹ ਕੱਲ੍ਹ ਰਾਤੀਂ ਵੈਨਕੂਵਰ ਪਹੁੰਚੇ ਨੇ। ਉਹਨਾਂ ਦਾ ਵੈਨਕੂਵਰ ਏਅਰਪੋਰਟ ਤੇ ਸ਼ਾਹਾਨਾ ਸਵਾਗਤ ਕੀਤਾ ਗਿਆ। ਉਹਨਾਂ ਦੇ ਸਵਾਗਤ ਲਈ ਜ਼ਾਫਰ ਖਾਨ ਦੀ ਅਗਵਾਈ ਵਿੱਚ, ਜਿਹੜੇ ਜ਼ਾਫਰ ਖਾਨ ਐਂਟਰਟੇਨਮੈਂਟ ਵੱਲੋਂ ਸਰੀ ਦੇ ਰਾਇਲ ਕਿੰਗ ਪੈਲਸ ਵਿਖੇ ਇਹ ਸ਼ੋਅ ਕਰਵਾ ਰਹੇ ਨੇ, ਉਹਨਾਂ ਦੇ ਸ਼ੋਅ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਗੁਲਾਮ ਅਲੀ ਖਾਨ ਵੈਨਕੂਵਰ ਪਹੁੰਚ ਚੁੱਕੇ ਨੇ। ਇੱਕ ਵਾਰ ਫਿਰ ਸਰੀ ਵਾਸੀਆਂ ਨੂੰ ਗਜ਼ਲ ਗਾਇਕੀ ਦੀ ਇੱਕ ਸਾਫ਼ ਸੁਥਰੀ ਮਿਸਾਲ ਦੇਖਣ ਨੂੰ ਮਿਲੇਗੀ। ਉਹਨਾਂ ਦੇ ਸ਼ੋਅ ਨੂੰ ਲੈ ਕੇ ਸ਼ਹਿਰ ਦੇ ਵਿੱਚ ਗਜ਼ਲ ਪ੍ਰੇਮੀਆਂ, ਸੰਗੀਤ ਪ੍ਰੇਮੀਆਂ ਦੇ ਵਿੱਚ ਖਾਸ ਉਤਸ਼ਾਹ ਪਾਇਆ ਜਾ ਰਿਹਾ ਹੈ। ਤੇ ਇਸ ਦੇ ਨਾਲ ਹੀ ਤੁਸੀਂ SurreyNews ਨੂੰ YouTube channel ਤੇ ਵੀ ਸਬਸਕ੍ਰਾਈਬ ਕਰ ਸਕਦੇ ਹੋ। SurreyNews ਤੁਹਾਡਾ ਆਪਣਾ, your choice, your voice.